ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸਦੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਤੀਜਾ ਦੇ ਚੌਥੇ ਸ਼ਬਦ ਦੀ ਵਾਰੀ ਹੈ ਜੀ। ਸੋਰਠ ਮਹੱਲਾ ਤੀਜਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਹਰਿ ਜੀਉ ਤੁਧੁ ਨੋ ਸਦਾ ਸਲਾਹੀ ਪਿਆਰੇ, ਜਿਚਰ ਘਟ ਅੰਤਰ ਹੈ ਸਾਸਾ। ਇਕ ਪਲ ਖਿਨ ਬਿਸਰੇ ਤੂੰ ਸੁਆਮੀ, ਜਾਣਿਓ ਬਰਸ ਪਚਾਸਾ। ਹਰਿ ਜੀਉ ਤੁਧੁ ਨੋ ਸਦਾ ਸਲਾਹੀ ਪਿਆਰੇ, ਜਿਚਰ ਘਟ ਅੰਤਰ ਹੈ ਸਾਸਾ। ਇਕ ਪਲ ਖਿਨ ਵਿਸਰੇ ਤੂੰ ਸੁਆਮੀ, ਜਾਣਿਓ ਬਰਸ ਪਚਾਸਾ। ਹਮ ਮੂੜ ਮੁਗਧ ਸਦਾ ਸੇ ਭਾਈ, ਗੁਰ ਕੇ ਸ਼ਬਦ ਪਰਗਾਸਾ। ਹਰਿ ਜੀਉ ਤੁਮ ਆਪੇ ਦੇ ਬੁਝਾਈ, ਹਰਿ ਜੀਉ ਤੁਧ ਵਿਟੋਂ ਵਾਰਿਆ ਸਦ ਹੀ ਤੇਰੇ ਨਾਮ ਵਿਟੋਂ ਬਲ ਜਾਈ। ਰਹਾਉ। ਹਮ ਸ਼ਬਦ ਮੋਏ ਸ਼ਬਦ ਮਾਰ ਜਿਵਾਲੇ ਭਾਈ, ਸਬਦੇ ਹੀ ਮੁਕਤੀ ਪਾਈ। ਸਬਦੇ ਮਨ ਤਨ ਨਿਰਮਲ ਹੋਆ, ਹਰ ਵਸਿਆ ਮਨ ਆਈ। ਸ਼ਬਦ ਗੁਰੂ ਦਾਤਾ ਜਿਨ ਮਨ ਰਾਤਾ, ਹਰ ਸਿਉ ਰਿਆ ਸਮਾਈ। ਸ਼ਬਦ ਨ ਜਾਣੇ ਸੇ ਅੰਨੇ ਬੋਲੇ, ਸੇ ਕਿਤ ਆਏ ਸੰਸਾਰਾ। ਹਰ ਰਸ ਨ ਪਾਇਆ ਬਿਰਥਾ ਜਨਮ ਗਵਾਇਆ, ਜੰਮੇ ਵਾਰੋ ਵਾਰਾ। ਬਿਸਟਾਂ ਕੇ ਕੀੜੇ ਬਿਸਟਾਂ ਮੇ ਸਮਾਣੇ, ਮਨਮੁਖ ਮੁਗਧ ਗਵਾਰਾ। ਆਪੇ ਕਰ ਵੇਖੇ ਮਾਰਗ ਲਾਇ ਭਾਈ, ਤਿਸ ਬਿਨ ਅਵਰ ਨ ਕੋਈ। ਜੋ ਤਿਰ ਲਿਖਿਆ ਸੋ ਕੋਈ ਨ ਮੇਟੇ ਭਾਈ, ਕਰਤਾ ਕਰੇ ਸੋ ਹੋਈ। ਨਾਨਕ ਨਾਮ ਵਸਿਆ ਮਨ ਅੰਤਰ ਭਾਈ, ਅਵਰ ਨ ਦੂਜਾ ਕੋਈ। ਜੋ ਤਿਰ ਲਿਖਿਆ ਸੋ ਕੋਈ ਨ ਮੇਟੇ ਭਾਈ, ਕਰਤਾ ਕਰੇ ਸੋ ਹੋਈ। ਨਾਨਕ ਨਾਮ ਵਸਿਆ ਮਨ ਅੰਤਰ ਭਾਈ, ਅਵਰ ਨ ਦੂਜਾ ਕੋਈ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਹੇ ਮੇਰੇ ਪਿਆਰੇ ਪਰਮੇਸ਼ਰ ਹਰ ਜੀ, ਮੈਂ ਤੁਹਾਨੂੰ ਉਦੋਂ ਤੱਕ ਸਲਾਹੁੰਦਾ ਰਹਾਂਗਾ ਜੀ ਜਦ ਤੱਕ ਮੇਰੇ ਸਰੀਰ ਵਿੱਚ ਸਵਾਸ ਹਨ ਜੀ। ਹੇ ਪਰਮੇਸ਼ਰ ਸੁਆਮੀ, ਜੇ ਤੂੰ ਇੱਕ ਪਲ ਲਈ ਵੀ, ਇੱਕ ਛਣ ਲਈ ਵੀ ਵਿਸਰ ਜਾਵੇਂ ਜੀ, ਤਾਂ ਉਹ ਮੈਨੂੰ 50 ਸਾਲਾਂ ਜਿਤਨਾ ਲੱਗਦਾ ਹੈ ਜੀ। ਫਿਰ ਗੁਰੂ ਜੀ ਆਖਦੇ ਨੇ, ਹੇ ਭਾਈ, ਅਸੀਂ ਹਮੇਸ਼ਾ ਤੋਂ ਨਾ ਸਮਝ ਅਤੇ ਮੂਰਖ ਸਾਂ ਜੀ, ਪਰ ਗੁਰਸ਼ਬਦ Gurbani ਨਾਮ ਰਾਹੀਂ ਸਾਡੇ ਹਿਰਦੇ ਵਿੱਚ ਗਿਆਨ ਦਾ ਚਾਨਣ ਹੋਇਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਪਰਮੇਸ਼ਰ ਹਰ ਜੀ, ਤੁਸੀਂ ਆਪ ਹੀ ਮੈਨੂੰ ਗੁਰਸ਼ਬਦ Gurbani ਨਾਮ ਸਿਮਰਨ ਦੀ ਵਿਧੀ ਸਮਝਾ ਦਿਓ ਜੀ। ਹੇ ਪਰਮੇਸ਼ਰ ਹਰ ਜੀ, ਮੈਂ ਤੇਰੇ ਤੋਂ ਸਦਾ ਕੁਰਬਾਨ ਜਾਂਦਾ ਹਾਂ ਜੀ। ਤੇਰੇ ਗੁਰਸ਼ਬਦ Gurbani ਨਾਮ ਤੋਂ ਮੈਂ ਸਦਾ ਬਲਿਹਾਰ ਜਾਂਦਾ ਹਾਂ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਭਾਈ, ਅਸੀਂ ਗੁਰੂ ਰੂਪ ਗੁਰਸ਼ਬਦ Gurbani ਨਾਮ ਦੁਆਰਾ ਸੰਸਾਰਿਕ ਮਾਇਆਵੀ ਪ੍ਰਲੋਭਨਾਂ ਤੋਂ ਮਰੇ ਹੋਏ ਹਾਂ ਜੀ, ਪਰ ਗੁਰਸ਼ਬਦ Gurbani ਨਾਮ ਨੇ ਹੀ ਸਾਨੂੰ ਮਾਰ ਕੇ ਫਿਰ ਜਿਵਾਇਆ ਹੈ ਜੀ। ਅਤੇ ਗੁਰਸ਼ਬਦ Gurbani ਨਾਮ ਦੁਆਰਾ ਹੀ ਅਤੇ ਤੁਹਾਡੀ ਕਿਰਪਾ ਦੁਆਰਾ ਹੀ ਸਾਨੂੰ ਮੁਕਤੀ ਪ੍ਰਾਪਤ ਹੋਈ ਹੈ ਜੀ। ਫਿਰ ਗੁਰੂ ਜੀ ਆਖਦੇ ਨੇ, ਪਰਮੇਸ਼ਰ ਹਰ ਗੁਰਸ਼ਬਦ Gurbani ਨਾਮ ਦੁਆਰਾ ਸਾਡਾ ਤਨ ਮਨ ਨਿਰਮਲ ਹੋ ਗਿਆ ਹੈ ਜੀ ਅਤੇ ਪਰਮੇਸ਼ਰ ਹਰ ਮੇਰੇ ਮਨ ਵਿੱਚ ਆ ਵਸਿਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਦਾਤਾ ਹੈ ਜੀ, ਜਿਸ ਕਰਕੇ ਮੇਰਾ ਮਨ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ ਹੈ ਜੀ ਅਤੇ ਪਰਮੇਸ਼ਰ ਹਰ ਨਾਲ ਹੀ ਸਮਾਇਆ ਰਹਿੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਗੁਰਸ਼ਬਦ Gurbani ਨਾਮ ਨੂੰ ਨਹੀਂ ਜਾਣਦੇ, ਨਹੀਂ ਸਮਝਦੇ, ਉਹ ਅੰਨੇ ਤੇ ਬਹਿਰੇ ਹਨ ਜੀ। ਉਹ ਇਸ ਸੰਸਾਰ ਵਿੱਚ ਕਿਸ ਲਈ ਆਏ ਹਨ? ਉਹਨਾਂ ਨੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦਾ ਰਸ ਪ੍ਰਾਪਤ ਨਹੀਂ ਕੀਤਾ ਜੀ ਅਤੇ ਵਿਅਰਥ ਵਿੱਚ ਹੀ ਆਪਣਾ ਮਨੁੱਖਾ ਜਨਮ ਗਵਾ ਲਿਆ ਹੈ ਜੀ ਅਤੇ ਉਹ ਬਾਰ-ਬਾਰ ਜੰਮਣ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਹਨ ਜੀ। ਜਿਸ ਤਰ੍ਹਾਂ ਗੰਦਗੀ ਦੇ ਕੀੜੇ ਗੰਦਗੀ ਵਿੱਚ ਹੀ ਸਮਾਏ ਰਹਿੰਦੇ ਹਨ ਜੀ, ਇਸੇ ਤਰ੍ਹਾਂ ਮੂਰਖ ਮਨੁੱਖ ਜੀਵ ਅਗਿਆਨਤਾ ਦੇ ਹਨੇਰੇ ਵਿੱਚ ਹੀ ਪਏ ਰਹਿੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਨੇ, ਭਾਈ, ਕਰਤਾ ਪੁਰਖ ਪਰਮੇਸ਼ਰ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਭ ਕੁਝ ਆਪ ਹੀ ਉਹਨਾਂ ਦੀ ਸੰਭਾਲ ਕਰਦਾ ਹੈ ਅਤੇ ਸਭ ਨੂੰ ਰਸਤੇ ਪਾਉਂਦਾ ਹੈ ਜੀ। ਉਸ ਤੋਂ ਬਿਨਾਂ ਹੋਰ ਦੂਜੀ ਕੋਈ ਸੱਤਾ ਨਹੀਂ ਹੈ ਜੀ। ਫਿਰ ਗੁਰੂ ਜੀ ਆਖਦੇ ਨੇ, ਭਾਈ, ਜੋ ਧੁਰ ਦਰਗਾਹੋਂ ਲਿਖਿਆ ਹੁੰਦਾ ਹੈ ਜੀ, ਉਸ ਨੂੰ ਕੋਈ ਮਿਟਾ ਨਹੀਂ ਸਕਦਾ ਜੀ। ਜੋ ਕਰਤਾ ਪੁਰਖ ਕਰਦਾ ਹੈ ਜੀ, ਉਹੀ ਹੁੰਦਾ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਹੇ ਭਾਈ, ਸਾਡੇ ਅੰਦਰ ਗੁਰਸ਼ਬਦ Gurbani ਨਾਮ ਵਸ ਗਿਆ ਹੈ ਜੀ। ਫਿਰ ਹੋਰ ਕੋਈ ਦੂਜੇ ਵਿਕਾਰਾਂ ਵਿਕਾਰ ਉੱਥੇ ਠਹਿਰ ਨਹੀਂ ਸਕਦੇ ਜੀ। ਇਹ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਜੀਵ ਮਨੁੱਖ ਵਿੱਚ ਜਦੋਂ ਤੱਕ ਸਵਾਸ ਚੱਲਦੇ ਹਨ, ਉਦੋਂ ਤੱਕ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਦੁਆਰਾ ਪਰਮੇਸ਼ਰ ਦੇ ਗੁਣ ਗਾਨ, ਜਸ ਗਾਨ ਕਰਨੇ ਚਾਹੀਦੇ ਹਨ। ਗੁਰਸ਼ਬਦ Gurbani ਨਾਮ ਵਿੱਚ ਆਪਣੀ ਲਿਵ ਲਗਾਉਣ ਨਾਲ ਜੀਵਨ ਮੁਕਤ ਅਵਸਥਾ ਪ੍ਰਾਪਤ ਹੁੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਦੀ ਪ੍ਰਾਪਤੀ ਗੁਰਸ਼ਬਦ Gurbani ਦੁਆਰਾ ਹੀ ਹੁੰਦੀ ਹੈ ਜੀ, ਗੁਰਸਿੱਖਿਆ ਦੁਆਰਾ ਹੁੰਦੀ ਹੈ ਜੀ। ਅਤੇ ਜੋ ਜੀਵ ਗੁਰਸ਼ਬਦ ਨੂੰ ਨਹੀਂ ਸਮਝਦੇ, ਉਹ ਅਗਿਆਨੀ ਹਨ ਜੀ, ਅਤੇ ਉਹਨਾਂ ਦਾ ਸਾਰਾ ਜੀਵਨ ਵਾਸ਼ਨਾ ਵਿਕਾਰਾਂ ਰੂਪ ਗੰਦਗੀ ਵਿੱਚ ਹੀ ਪਿਆ ਰਹਿੰਦਾ ਹੈ ਜੀ, ਗੰਦਗੀ ਵਿੱਚ ਹੀ ਪਏ ਰਹਿੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਜੋ ਕੁਛ ਕਰਦਾ ਹੈ ਜੀ, ਉਹੀ ਕੁਛ ਹੁੰਦਾ ਹੈ ਜੀ। ਕਰਤਾ ਪੁਰਖ ਦੁਆਰਾ ਧੁਰ ਲਿਖੇ ਲੇਖ ਕੋਈ ਵੀ ਮੇਟ ਨਹੀਂ ਸਕਦਾ ਜੀ। ਇਸ ਲਈ ਜੀਵ ਮਨੁੱਖ ਨੂੰ ਸਦਾ ਗੁਰੂ ਰੂਪ ਗੁਰਸ਼ਬਦ Gurbani ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਣਾ ਚਾਹੀਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।